ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ,
ਇਹ ਗੁਰੂ ਮਹਾਰਾਜ ਸਾਹਿਬ ਦੇ ਪਾਸ ਸਾਹਿਬ ਸੰਗਤ ਜੀ, ਮਹਾਰਾਜ ਸਾਹਿਬ ਦਾ ਜੋ ਤਾਏ ਦਾ ਪੁੱਤ ਭਾਈ ਸਹਾਰੀ ਸੀ, ਉਸ ਨੇ ਗੁਰੂ ਸਾਹਿਬ ਦੇ ਅੱਗੇ ਆ ਕੇ ਪ੍ਰੇਮਮਈ ਬੇਨਤੀ ਕੀਤੀ ਤੇ ਅਗਲੇ ਸ਼ਬਦ ਵਿੱਚ ਇਹ ਧਰਮ ਪੁੱਛੇਗਾ ਤੇ ਗੁਰੂ ਸਾਹਿਬ ਦੱਸਣਗੇ। ਇਸ ਵਿੱਚ ਪ੍ਰੇਮਮਈ ਬਚਨ ਕਰਦਾ ਜਾਣ ਕੇ ਮਹਾਰਾਜ ਸਾਹਿਬ ਦੇ ਅੱਗੇ ਜੋ ਪ੍ਰਾਰਥਨਾ ਕਰਦਾ ਉਹ ਸ਼ਬਦ 'ਚ ਗੁੰਥਨ ਕਰਦੇ ਹਨ।
ਹਰ ਹਰ ਬੂੰਦ ਭਏ ਹਰ ਸੁਆਮੀ।
ਹੇ ਹਰ ਹਰ ਪਰਮੇਸ਼ਰ ਸੁਆਮੀ ਜੀ, ਆਪ ਤਾਂ ਸ਼ਾਂਤੀ ਬੂੰਦ ਦੀ ਨਿਆਈ ਹੋ ਗਏ ਹੋ।
ਹਮ ਚਾਤ੍ਰਿਕ ਬਿਲਲ ਬਿਲ ਲਾਤੀ।
ਅਸੀਂ ਮਹਾਰਾਜ ਬੰਬੀਹਾਂ ਦੀ ਨਿਆਈ ਬਰਲਾਪ ਤੇ ਬਰਲਾਪ ਬਲੱਲਿਆਂ ਦੀ ਨਿਆਈ, ਇੱਕ ਰਸ ਜਿਹੜਾ ਸਾਹ ਨਾ ਲਵੇ ਬੱਚਾ ਰੋਈ ਜਾਵੇ, ਹਾਂ ਹਾਂ ਕਰੀ ਜਾਵੇ, ਉਹਨੂੰ ਬਲੱਲਾ ਕਹੀਦਾ। ਜਿਹੜਾ ਵਿੱਚ ਰਾਮ ਨਾ ਲਵੇ, ਸਾਹ ਨਾ ਲਵੇ, ਅਟਕੇ ਨਾ। ਇਸੇ ਪ੍ਰਕਾਰ ਮਹਾਰਾਜ ਅਸੀਂ ਇੱਕ ਰਸ ਬਰਲਾਪ ਹੀ ਬਰਲਾਪ ਕਰਦੇ ਹਾਂ।
ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ,
ਹੇ ਹਰ ਹਰ ਪ੍ਰਭੂ ਜੀ, ਆਪ ਦੀ ਕਿਰਪਾ ਦ੍ਰਿਸ਼ਟੀ ਸਾਡੇ ਤੇ ਕਰੋ।
ਮੁਖ ਦੇਵੋ ਹਰ ਨਿਮਖਾਤੀ।
ਹੇ ਹਰੀ, ਸਾਡੇ ਮੁਖ ਅੰਤਾ ਕਰਨ ਵਿੱਚ ਹਰੀ ਆਪ ਦਾ ਨਾਮ ਨਿਮਖ ਨਿਮਖ ਕਾਲ ਚ ਦੇਣਾ ਕਰੋ ਤੇ ਅੰਤੀ।
ਹਰ ਬਿਨ ਰਹਿ ਨਾ ਸਕੋ ਇਕ ਰਾਤੀ।
ਹੇ ਹਰੀ, ਆਪ ਤੋਂ ਬਿਨਾਂ ਇੱਕ ਰੱਤੀ ਕਾਲ ਵੀ, ਰਾਤ ਦੀ ਅਵਸਥਾ ਰੂਪੀ ਰਾਤ ਵੀ ਰਹਿ ਨਹੀਂ ਸਕਦੇ ਹਾਂ।
ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ,
ਜਿਵੇਂ ਅਮਲੀ ਨੂੰ ਭਾਵੇਂ ਮਠਿਆਈ ਪਰੋਸ ਦਈਏ, ਅਮਲ ਤੋਂ ਬਿਨਾਂ ਖੁਸ਼ੀ ਨਹੀਂ ਹੁੰਦਾ, ਇਵੇਂ ਅਮਲੀ ਜਿਵੇਂ ਅਮਲ ਤੋਂ ਬਿਨਾਂ ਮਰ ਜਾਂਦਾ ਹੈ।
ਤਿਉ ਹਰ ਬਿਨ ਹਮ ਮਰ ਜਾਤੀ।
ਅਸੀਂ ਵੀ ਮਹਾਰਾਜ ਜਨ ਨਾਨਕ ਅਮਲ ਹਰ ਲਾਏ ਹਰ ਮੇਲੋ ਆਨੰਦ ਭਲੇ। ਅਸੀਂ ਹਰੀ ਆਪ ਦੇ ਨਾਮ ਰੂਪੀ ਅਮਲ ਤੋਂ ਬਿਨਾਂ ਮਰ ਜਾਣਾ ਹੁੰਦਾ ਹੈ ਸਾਡਾ।
ਤਿਉ ਹਰ ਬਿਨ ਹਮ ਮਰ ਜਾਤੀ।
ਹਰੀ ਆਪ ਦੇ ਨਾਮ ਤੋਂ ਬਿਨਾਂ ਅਸੀਂ ਇਸ ਤਰ੍ਹਾਂ ਮਰ ਜਾਂਦੇ, ਮਰ ਜਾਣਾ ਹੁੰਦਾ ਸਾਡਾ।
ਰਹਾਉ ਤੁਮ ਹਰ ਸਰਵਰ ਅਤ ਅਗਾਹ,
ਹੇ ਮਹਾਰਾਜ, ਤੁਸੀਂ ਤਾਂ ਮਾਨ ਸਰੋਵਰ ਦੀ ਨਿਆਈ ਹੋ, ਹਰੀ ਤੁਸੀਂ ਸਮੁੰਦਰ ਦੀ ਨਿਆਈ ਹੋ, ਅਤਿਅੰਤ ਅਗਾਹ ਡੂੰਘੇ ਹੋ।
ਹਮ ਲਹਿ ਨਾ ਸਕਹਿ ਅੰਤ ਮਾਤੀ।
ਹੇ ਮਹਾਰਾਜ, ਅਸੀਂ ਆਪਦੀ ਮਤੀ ਬੁੱਧੀ ਤੁੱਛ ਕਰਕੇ ਆਪ ਦਾ ਅੰਤ ਨਹੀਂ ਲੈ ਸਕਦੇ। ਜਿਵੇਂ ਤੂੰ ਦਰਿਆ ਦਾਨਾ ਦੀਨਾ, ਮੈਂ ਮਛਲੀ ਕੈਸੇ ਅੰਤ ਨਾ। ਆਪ ਦਾ ਅੰਤ ਮਹਾਰਾਜ ਜੀ ਮਤੀ ਬੁੱਧੀ ਕਰਕੇ ਲੈ ਨਹੀਂ ਸਕਦੇ। ਕਈ ਪਾਠੀ ਅੰਤ ਮਾਤੀ ਇਕੱਠਾ ਕਰਦੇ ਹੈ, ਉਹ ਤੁਮਾਰਾ ਅੰਤ ਨਹੀਂ ਲੈ ਸਕਦੇ। ਪਿੱਛੇ ਤੁਮ ਆ ਚੁੱਕਾ ਹੈ। ਤੁਮ ਤੁਮ
ਤੁਮ ਤੁਮ ਹਰ ਸਰਵਰ ਅਤ ਅਗਾਹ,
ਹੇ ਹਰੀ, ਤੁਸੀਂ ਮਾਨ ਸਰੋਵਰ ਦੀ ਅਤਿਅੰਤ ਅਗਾਹ ਡੂੰਘੇ ਹੋ।
ਹਮ ਲਹਿ ਨਾ ਸਕਹਿ ਅੰਤ ਮਾਤੀ।
ਅਸੀਂ ਮਤੀ ਕਰਕੇ ਆਪ ਦਾ ਅੰਤ ਨਹੀਂ ਪਾ ਸਕਦੇ, ਅੰਤ ਮਾਤੀ ਆਪ ਦਾ ਅੰਤ ਨਹੀਂ ਲੈ ਸਕਦੇ, ਤੇ ਤੁਮਾ ਤੇਰਾ ਅੰਤ ਤੇ ਤੇਰੀ ਤੀ ਕੁਦਰਤ ਦਾ ਵੀ ਅੰਤ ਨਹੀਂ ਪਾਇਆ ਜਾਂਦਾ।
ਤੂੰ ਪਰੈ ਅਪਰੰਪਰ ਸੁਆਮੀ।
ਹੇ ਮਹਾਰਾਜ, ਪਰੇ ਜੋ ਸੰਸਾਰ ਤੋਂ ਮਨੁੱਖਾਂ ਤੋਂ ਪਰੇ ਦੇਵਤੇ ਹੈ, ਦੇਵਤਿਆਂ ਤੋਂ ਪਰੇ ਅੱਗੇ ਜੋ ਦੇਵਤਿਆਂ ਦੇ ਗੁਰੂ ਬ੍ਰਹਸਪਤ ਆਦਿਕ ਹੈ, ਉਹਨਾਂ ਤੋਂ ਪਰੇ ਜੋ ਬ੍ਰਹਮਾ ਆਦਿਕ ਹੈ, ਬ੍ਰਹਮਾ ਆਦਿਕ ਵੀ ਪ੍ਰਕਿਰਤੀ ਦੇ ਵਿੱਚ ਹੈ, ਅਪਰ ਕੀ ਹੈ, ਅਤੇ ਤੂੰ ਪ੍ਰਕਿਰਤੀ ਤੋਂ ਵੀ ਪਰਾ ਰੂਪ ਹੈ ਅਤੇ ਸਰਬ ਕਾ ਸੁਆਮੀ ਹੈ।
ਮਿਤ ਜਾਣੋ ਆਪਨ ਗਾਤੀ,
ਆਪ ਦੀ ਗਤੀ ਮਰਜ਼ਾਦਾ ਦੀ ਮਿਤ ਮਰਜ਼ਾਦਾ ਨੂੰ ਆਪ ਹੀ ਜਾਣਦੇ ਹੋ ਮਹਾਰਾਜ, ਤੁਮਰੀ ਗਤ ਤੁਮ ਹੀ ਜਾਣੀ, ਹੋਰ ਨਹੀਂ ਕੋਈ ਜਾਣ ਸਕਦਾ।
ਹਰ ਕੇ ਸੰਤ ਜਨਾ ਹਰ ਜਪਿਓ,
ਹੇ ਹਰੀ, ਤੇਰੇ ਸੰਤਾਂ ਜਿਨ੍ਹਾਂ ਤੇ ਹਰੀ ਆਪ ਦੇ ਨਾਮ ਦਾ ਹੀ ਜਾਪ ਕੀਤਾ ਹੈ,
ਗੁਰ ਰੰਗ ਚਲੂਲੈ ਰਾਤੀ।
ਉਹਨਾਂ ਦੀ ਬਿਰਤੀ ਸਤਿਗੁਰੂ ਚਲੂਲੇ ਗਾੜ੍ਹੇ ਰੰਗ 'ਚ ਅਪਰੋਖ ਗਿਆਨ ਦੇ ਰੰਗ 'ਚ ਰੰਗ ਦਿੱਤੀ ਹੈ ਆਪ ਨੇ।
ਹਰ ਹਰ ਭਗਤ ਬਣੀ ਅਤ ਸੋਭਾ,
ਹੇ ਹਰ ਹਰ ਪਰਮੇਸ਼ਰ ਆਪ ਦੀ ਭਗਤੀ ਕਰਕੇ ਉਹਨੇ ਅਤਿਅੰਤ ਹੀ ਸ਼ੋਭਾ ਬਣ ਰਹੀ ਹੈ, ਤੇਰੇ ਜੈਸੇ ਹੀ ਸੰਸਾਰ 'ਚ ਮੰਨੇ ਗਏ ਹਨ।
ਹਰ ਜਪਿਓ ਊਤਮ ਪਾਤੀ।
ਉਹਨਾਂ ਦੀ ਉੱਤਮ ਪੰਕਤੀ ਸ਼੍ਰੇਣੀ ਹੈ ਜਿਨ੍ਹਾਂ ਨੇ ਹਰੀ ਤੇਰੇ ਤਾਈਂ ਜਪਿਆ ਹੈ। ਹੇ ਪਤੀ, ਉਹ ਤੇਰੀ ਪ੍ਰਾਪਤੀ ਵਾਲੇ ਉੱਤਮ ਪਤ ਵਾਲੇ ਹੋ ਗਏ ਹਨ।
ਆਪੇ ਠਾਕੁਰ ਆਪੇ ਸੇਵਕ,
ਉੱਥੇ ਉਹਨਾਂ ਦੀ ਨਿਗਾਹ 'ਚ ਆਪ ਹੀ ਠਾਕੁਰ ਈਸ਼ਰ ਰੂਪ ਹੈ, ਆਪ ਹੀ ਸੇਵਕ ਜੀਵ ਰੂਪ ਹੈ,
ਆਪ ਬਣਾਵੈ ਭਾਤੀ।
ਆਪ ਹੀ ਮਾਲਾ ਤਰ੍ਹਾਂ ਤਰ੍ਹਾਂ ਦੀਆਂ ਭਾਂਤਾਂ ਰੰਗਾਂ ਰੰਗਾਂ ਦੀ ਸ੍ਰਿਸ਼ਟੀ ਬਣਾਉਣਾ, ਅੰਡ ਜਿਰ ਸਿੱਧ ਖਾਣੀ ਰੂਪ, ਉੱਤਮ ਮੱਧਮ ਕਨਿਸ਼ਟ ਅਧਮ ਆਦਿਕ, ਆਪ ਹੀ ਭਾਂਤੀ ਸਾਰਿਆਂ ਦੀ ਬਣਾ ਕੇ ਭਾਂਤੀ ਪ੍ਰਕਾਸ਼ਨ ਵਾਲਾ ਹੈ।
ਨਾਨਕ ਜਨ ਤੁਮਰੀ ਸਰਣਾਈ,
ਇਹ ਪੁਰਖ ਅੰਤਰਜਾਮੀ ਅਸੀਂ ਜਨ ਆਪ ਦੀ ਸ਼ਰਨ ਆਏ ਹਾਂ।
ਹਰ ਰਾਖੋ ਲਾਜ ਭਗਾਤੀ।
ਸਤਿਗੁਰੂ ਜੀ ਜਾਚ ਦੱਸਦੇ ਹੋ, ਕਹੋ ਮਨਾ ਹਰੀ ਆਪਦੇ ਭਗਤਾਂ ਦੀ ਲਾਜ ਰੱਖੋ। ਭਗਾਤੀ ਅਤਿਅੰਤ ਭਗਤਾਂ ਦੀ, ਜੇ ਪਿਛਲਿਆਂ ਦੀ ਲਾਜ ਰੱਖੀ ਹੈ, ਇਵੇਂ ਹੁਣ ਦੇ ਭਗਤਾਂ ਦੀ ਵੀ ਲਾਜ ਰੱਖਣਾ ਕਰੋ।
ਧਨਾਸਰੀ ਮਹੱਲਾ ਚੌਥਾ। ਕਲਯੁਗ ਕਾ ਧਰਮ ਕਹੋ ਤੁਮ ਭਾਈ,
ਇਹ ਭਾਈ ਸਹਾਰੀ ਜੀ ਨੂੰ ਗੁਰੂ ਰਾਮਦਾਸ ਸਾਹਿਬ ਨੂੰ ਆਪਦੇ ਤਾਏ ਦੇ ਪੁੱਤ ਸਨ ਮਹਾਰਾਜ ਦੇ ਭਾਈ ਸਹਾਰੀ ਜੀ। ਸਤਿਗੁਰੂ ਤਾਂ ਇਕੱਲੇ ਇਕਲੌਤੇ ਹੀ ਸਨਗੇ ਬਾਬਾ ਹਰਦਾਸ ਦੇ ਘਰ। ਇਹਨਾਂ ਦੇ ਭਰਾ ਦਾ, ਹਰਦਾਸ ਦੇ ਭਰਾ ਦੇ ਪੁੱਤਰ ਭਾਈ ਸਹਾਰੀ ਜੀ ਸੀ। ਹੁਣ ਗੁਰੂ ਮਹਾਰਾਜ ਸਾਹਿਬ ਦੇ ਪਾਸ ਆ ਕੇ ਪ੍ਰਾਰਥਨਾ ਕੀਤੀ,
ਕਲਯੁਗ ਕਾ ਧਰਮ ਕਹੋ ਤੁਮ ਭਾਈ।
ਹੇ ਭਾਈ ਭਾਵਨ ਰੂਪ ਗੁਰੂ ਸਤਿਗੁਰੂ ਰਾਮਦਾਸ ਸਾਹਿਬ ਜੀ, ਕਲਯੁਗ ਦਾ ਧਰਮ ਕੀ ਹੈ, ਕਿਰਪਾ ਕਰਕੇ ਆਪ ਦੱਸਣਾ ਕਰੋ। ਕੋਈ ਲੋਕ ਯੋਗ ਕਰਦੇ ਹੈ, ਕੋਈ ਜਗ ਕਰਦੇ ਹੈ, ਕੋਈ ਪੂਜਾ ਆਦਿ ਕਰਦੇ
ਕਿਵ ਛੁਟਹਿ ਹਮ ਛੁਟਕਾ ਕੀ।
ਹੇ ਸਤਿਗੁਰੂ, ਅਸੀਂ ਕਿਸ ਪ੍ਰਕਾਰ ਛੁੱਟੀਏ? ਸਾਨੂੰ ਛੁੱਟਣ ਕੀ ਕਾਂਖ ਇੱਛਾ ਹੈ, ਸਾਨੂੰ ਛੁੱਟਣ ਦੀ ਇੱਛਾ ਲੱਗੀ ਹੋਈ ਹੈ।
ਹਰ ਹਰ ਜਪ ਬੇੜੀ ਹਰ ਤੁਲਹਾ।
ਹਜ਼ੂਰ ਕਹਿੰਦੇ ਨੇ, ਭਾਈ ਸਹਾਰੀ ਜੀ ਜਾਣੋ, ਹਰ ਹਰ ਪਰਮੇਸ਼ਰ ਦਾ ਜਾਪ ਜਿਹੜਾ ਬਾਣੀ ਕਰਕੇ ਕਰਨਾ ਹੈ, ਇਹ ਜਪ ਜਾਪ ਕਰਨਾ ਜਿਹੜਾ ਇਹ ਬੇੜੀ ਦੀ ਨਿਆਈ ਹੈ ਆਸਾ ਰੂਪੀ ਨਦੀ ਤੋਂ ਪਾਰ ਕਰਨ ਵਾਸਤੇ। ਅਤੇ ਜਿਹੜਾ ਹਰ ਹਰ ਦਾ ਨਾਮ ਸਵਾਸਾਂ ਨਾਲ ਜਪਣਾ ਹੈ, ਇਹ ਤੁਲੇ ਦੀ ਨਿਆਈ ਹੈ ਰਾਗ ਦੇ ਰੂਪੀ ਨਾਲਿਆਂ ਤੋਂ ਪਾਰ ਕਰਨ ਵਾਸਤੇ।
ਹਰ ਜਪਿਓ ਤਰੈ ਤਰਾਕੀ।
ਜਿਨ੍ਹਾਂ ਨੇ ਮਨ ਨਾਲ ਹਰੀ ਦੇ ਜਾਪ ਨੂੰ ਜਪਿਆ ਹੈ, ਉਹ ਭਾਈ ਸੰਸਾਰ ਸਮੁੰਦਰ ਤਰ ਗਏ ਹੈ, ਜਹਾਜ਼ ਦੀ ਨਿਆਈ ਉਹ ਜੀਵਨ ਹੈ। ਤੈਰਾਕੀ ਤੜਕ ਦੇ ਕੇ ਤਰ ਗਏ ਹੈ, ਝੱਟ ਹੀ ਤਰ ਗਏ ਹੈ, ਤੇ ਤੈਰਾਕੀ ਹੋਰਨਾਂ ਤੋਂ ਤਾਂ ਹੀ ਤਾਰਨਾ ਕਰਦੇ ਹੈ, ਆਪ ਤਰ ਗਏ ਹੈ, ਹੋਰਨਾਂ ਨੂੰ ਤਾਰਦੇ, ਉਹ ਜਹਾਜ਼ ਦੀ ਨਿਆਈ ਜੀਵਨ ਹਨ।
ਹਰ ਜੀ ਲਾ ਲਾਜ ਰਖੋ ਹਰ ਜਨ ਕੀ।
ਹੇ ਹਰੀ ਅਕਾਲ ਪੁਰਖ ਜੀ, ਆਪਦੇ ਜਨਾਂ ਦੀ ਅਰਦਾਸ ਕਰੋ ਕਿ ਆਪਦੇ ਹਰੀ ਆਪਦੇ ਜਨ ਹਾਂ, ਸਾਡੀ ਆਪ ਲੱਜਿਆ ਰੱਖਣਾ ਕਰੋ।
ਹਰ ਹਰ ਜਪਨ ਜਪਾਵਹੁ ਆਪਣਾ।
ਹੇ ਹਰ ਹਰ ਪਰਮੇਸ਼ਰ, ਆਪਦੇ ਨਾਮ ਦੇ ਜਪਣੇ ਯੋਗ ਜਾਪ ਨੂੰ ਜਪਾਉਣਾ ਕਰੋ।
ਹਮ ਮਾਗੀ ਹਮ ਮਾਂਗੀ ਭਗਤ ਇਕਾਕੀ।
ਅਸੀਂ ਤਾਂ ਮਹਾਰਾਜ ਇੱਕੋ ਇੱਕ ਆਪਦੀ ਭਗਤੀ ਮੰਗੀ ਹੈ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਰੱਖੀ। ਕਿਰਪਾ ਕਰੋ ਇੱਕੋ ਇੱਕ ਸਾਨੂੰ ਆਪਦੀ ਭਗਤੀ ਬਖਸ਼ੋ। ਇੱਕ ਅੰਗ ਹੀ ਅਸੀਂ ਚਾਹੁੰਦੇ ਹਾਂ ਕਿ ਆਪਦੇ ਹੀ ਬਣੇ ਰਹੀਏ, ਹੋਰ ਸੰਸਾਰ ਦੇ ਅੰਗਾਂ ਦੀ ਲੋੜ ਨਹੀਂ ਸਾਨੂੰ। ਇਕਾਂਤ ਹੋ ਕੇ ਇੱਕ ਆਪਦੀ ਭਗਤੀ ਇੱਕੋ ਇੱਕ ਆਪਦੀ ਮੰਗੀ ਹੈ ਕੇਵਲ।
ਰਹਾਉ ਹਰ ਕੇ ਸੇਵਕ ਸੇ ਹਰ ਪਿਆਰੇ।
ਜੋ ਹਰੀ ਆਪਦੇ ਸੇਵਕ ਬਣੇ ਹੈ, ਉਹ ਕਰਤਾਰ ਆਪ ਨੂੰ ਪਿਆਰੇ ਹਨ।
ਜਿਨ ਜਪਿਓ ਹਰ ਬਚਨਾ ਕੀ।
ਹਰੀ ਦੇ ਸੇਵਕ ਕੌਣ ਹੈ? ਜਿਨ੍ਹਾਂ ਨੇ ਹਰੀ ਗੁਰਾਂ ਦੇ ਬਚਨਾਂ ਕਰਕੇ, ਕੀਤਿਆਂ ਕਰਕੇ ਆਪ ਨੂੰ ਜਪਿਆ ਤੇ ਮਨ ਬਾਣੀ ਸੀਰ ਕਰਕੇ ਤੇ ਬਚਨਾਂ ਕਰਕੇ ਵੀ ਜਪਦੇ ਆ। ਜਿਹੜੇ
ਲੇਖਾ ਚਿੱਤਰਗੁਪਤ ਜੋ ਲਿਖਿਆ।
ਜਿਹੜਾ ਚਿੱਤਰਗੁਪਤ ਨੇ ਚਿੱਤਰਗੁਪਤ ਲੇਖੀਆ, ਇਹਨਾਂ ਲੇਖ ਲਿਖਿਆ ਹੈ,
ਸਭ ਛੂਟੀ ਜਮ ਕੀ ਬਾਕੀ।
ਉਹਨਾਂ ਦੇ ਲੇਖ ਹਿਸਾਬ ਕਿਤਾਬ ਸਾਰੇ ਮੇਸ ਤੇ ਮਹਾਰਾਜ, ਜਿਵੇਂ ਕਾਗਜ਼ ਪਾੜ ਤੇ ਸੀ ਬਦਾਵੇ ਦੇ ਚਾਲੀਆਂ ਮੁਕਤਿਆਂ ਨੂੰ ਬਖਸ਼ ਲਿਆ ਸੀ, ਇਸ ਪ੍ਰਕਾਰ ਧਰਮ ਰਾਜਾ ਨੇ ਜਿਹੜਾ ਚਿੱਤਰਗੁਪਤ ਲੇਖਾ ਲਿਖਿਆ ਹੋਇਆ ਸੀ,
ਸਭ ਛੂਟੀ ਜਮ ਕੀ ਬਾਕੀ।
ਉਸ ਫਹਿਰਸਤ ਅਨੁਸਾਰ ਹੀ ਜਮਾਂ ਦੀ ਬਕਾਈ ਰਹਿਣੀ ਸੀ ਨਾ। ਜਮ ਧਰਮਰਾਜ ਦੀ ਬਾਕੀ ਪੁੰਨਦਾਨ ਜੋ ਬੀਜੇ ਸੋ ਧਰਮਰਾਜ ਕੇ ਜਾਹੀ, ਉਹ ਆਪਣੀ ਬਾਕੀ ਨਿਬੇੜਨ ਵਾਸਤੇ ਸੰਚਿਤ ਕਰਮਾਂ ਦੀ ਉਹਨਾਂ ਦੀ ਸਾਰੀ ਛੁੱਟ ਗਈ ਹੈ, ਬਕਾਇਆ ਨਹੀਂ ਕੁਝ ਰਹਿ ਗਿਆ। ਸਭ ਹਿਸਾਬ ਕਿਤਾਬ ਪਾੜ ਦਿੱਤਾ, ਉਹਨਾਂ ਦੇ ਅੰਤःਕਰਨ ਦਾ ਮਾਨ ਮੇਟ ਦਿੱਤਾ।
ਹਰ ਕੇ ਸੰਤ ਜਪਿਓ ਮਨ ਹਰ ਹਰ।
ਜੋ ਹਰੀ ਦੇ ਸੰਤ ਹਨ ਉਹਨਾਂ ਨੂੰ ਮਨ ਲਾ ਕੇ ਹਰ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ।
ਲਗ ਸੰਗਤ ਸਾਧ ਜਨਾ ਕੀ।
ਲੱਗ ਕਰਕੇ ਸੰਗਤ ਸਾਧ ਜਨਾਂ ਕੀ, ਸਾਧ ਸ੍ਰੇਸ਼ਟ ਜਨ ਭਗਤਾਂ ਦੀ ਸੰਗਤ 'ਚ ਲੱਗ ਕਰਕੇ ਮਿਲ ਕਰਕੇ
ਦਿਨਿਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ।
ਉਹਨਾਂ ਨੂੰ ਤਾਂ ਸਾਧ ਸੰਗਤ ਜੀ ਦੁਨੀਆ ਸੂਰ ਅਗਨ ਤ੍ਰਿਸ਼ਨਾ ਅਗਨ ਬੁਝਾਨੀ। ਦੁਨੀਆ ਦਿਨ ਤੇ ਅਰ ਸੂਰ, ਦੁਨੀਆ ਇੱਕ ਤੇ ਸੂਰ ਦੋ, ਬਾਰਾਂ ਸੂਰਜਾਂ ਵਰਗੀ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ ਨਾ ਅੰਦਰ ਚਿੰਬੜੀ ਹੋਈ, ਉਹ ਅੰਦਰੋਂ ਬੁਝਾਤੀ ਮਹਾਰਾਜ ਜੀ। ਦੁਨੀਆ ਇੱਕ ਤੇ ਸੂਰ ਦੋ, ਏਕਾ ਤੇ ਦੂਆ ਬਾਰਾਂ ਬਣਾ ਲਏ, ਬਾਰਾਂ ਸੂਰਜ ਬਣਾ ਲਿਓ। ਬਾਰਾਂ ਸੂਰਜਾਂ ਵਰਗੀ ਜਿਹੜੀ ਅੱਗ ਸੀ ਪੰਜੇ ਗਿਆਨ ਇੰਦਰੀਆਂ ਦੀ, ਪੰਜੇ ਕਰਮ ਇੰਦਰੀਆਂ ਦੀ, ਮਨ ਤੇ ਬੁੱਧ ਦੇ ਅੰਦਰ ਇਹ ਤ੍ਰਿਸ਼ਨਾ ਦੀ ਅੱਗ, ਰਸਾਂ ਕਸਾਂ ਦੀ ਅੱਗ ਬੁਝਾਤੀ ਮਹਾਰਾਜ ਨੇ।
ਸ਼ਿਵ ਚਰਿਓ ਚੰਦ ਚੰਦਾਕੀ।
ਜਿਸ ਪ੍ਰਕਾਰ ਸ਼ਿਵ ਸਾਧ ਸੰਗਤ ਜੀ ਗਿਆਰਾਂ ਦਾ ਹੁੰਦਾ ਹੈ, ਗਿਆਰਾਂ ਦੀ ਨਿਆਈ ਸ਼ਿਵ ਨਾਮ ਕਲਿਆਣ ਸਰੂਪ ਦਾ, ਕਲਿਆਣ ਸਰੂਪ ਸਤਿਗੁਰੂ ਮਹਾਰਾਜ ਸਾਹਿਬ ਚੰਦਰਮਾ ਦੀ ਨਿਆਈ ਉਹਨਾਂ ਦੇ ਹਿਰਦੇ ਰੂਪੀ ਆਕਾਸ਼ ਚੜ੍ਹ ਗਏ ਤੇ ਚੰਦਾ ਕੀ ਚਾਨਣੀ ਕੀਤੀ ਤੇ ਉਹਨਾਂ ਦੇ ਅੰਦਰ ਫਿਰ ਵਿਰਾਗ ਰੂਪੀ ਚੰਦਰਮਾ ਚੜ੍ਹਾ ਕੇ ਸ਼ਿਵ ਸਤੋ ਗੁਣ ਬਖਸ਼ਿਆ, ਸ਼ਿਵ ਕਲਿਆਣ ਕਰ ਦਿੱਤੇ। ਐਸਾ ਗੁਰੂ ਸਾਹਿਬ ਦਾ ਉਪਦੇਸ਼ ਰੂਪੀ ਚੰਦਰਮਾ ਚੜ੍ਹਿਆ, ਚਾਨਣਾ ਕੀਤਾ, ਸੀਤਲ ਕਰ ਦਿੱਤੇ। ਸਾਰੀ ਅਗਿਆਨ ਰੂਪੀ ਸੂਰਜ ਜਿਹੜਾ ਸੀ ਬਾਰਾਂ ਸੂਰਜਾਂ ਵਾਂਗੂ ਤਪਾਉਣ ਵਾਲਾ, ਉਹਦੀ ਜਿਹੜੀ ਧੁੱਪ ਸੀ ਤ੍ਰਿਸ਼ਨਾ ਰੂਪ ਅਤੇ ਰਾਗ ਦ੍ਵੇਸ਼ ਰੂਪੀ ਕਿਰਨਾਂ ਸਾਰੀਆਂ ਠੰਡੀਆਂ ਪਾਤੀਆਂ। ਸ਼ਾਂਤ ਰੂਪ ਗੁਰੂ ਸਾਹਿਬ ਚੰਦਰਮਾ ਦੀ ਨਿਆਈ ਜਦੋਂ ਕਲਿਆਣ ਸਰੂਪ ਹਿਰਦੇ 'ਚ ਸੁਖਿਆਤ ਹੋਏ ਤੇ ਭਗਤੀ ਦੀ ਚਾਨਣੀ ਸੁੰਦਰ ਕੀਤੀ, ਠੰਡ ਪਾਤੀ ਸਾਰੇ ਹਿਰਦਿਆਂ ਦੇ ਅੰਦਰ।
ਤੁਮ ਵੱਡ ਪੁਰਖ ਵੱਡ ਆਗਮ ਅਗੋਚਰ।
ਹੇ ਮਹਾਰਾਜ, ਤੁਸੀਂ ਵੱਡਿਆਂ ਤੋਂ ਵੱਡੇ ਪੁਰਖ ਹੋ, ਬੜੇ ਅਗਮ ਵੱਡੇ ਪੁਰਖ ਜੋ ਹਨ ਬ੍ਰਹਮਾ ਆਦਿਕ, ਉਹਨਾਂ ਵੱਡਿਆਂ ਤੋਂ ਵਿਸ਼ਨੂੰ ਆਦਿਕ ਹੈ, ਉਹਨਾਂ ਤੋਂ ਵੀ ਵੱਡੇ ਪੂਰਨ ਹੋ ਆਪ।
ਤੁਮ ਆਪੇ ਆਪ ਅਪਾਕੀ।
ਤੁਸੀਂ ਮਾਰੇ ਆਪਣਾ ਆਪ ਰੂਪ ਹੋ ਸਾਰਿਆਂ 'ਚ ਤੇ ਅਪਾਕੀ ਆਪ ਹੀ ਮਾਰੇ ਆਪ ਕੀਤਾ ਸਾਰੇ ਪਸਾਰੇ ਨੂੰ, ਆਪ ਹੀ ਪੈਦਾ ਕਰਦੇ ਹੋ, ਆਪ ਹੀ ਪਾਲਣਾ ਕਰਦੇ ਹੋ, ਆਪ ਹੀ ਸਾਰਿਆਂ ਦੀ ਪਰਲੋਂ ਕਰਦੇ ਹੋ, ਆਪ ਹੀ ਅਪਾਕੀ ਆਪਣੇ ਆਪ ਤੋਂ ਨਿਰਲੇਪ ਹੋ।
ਜਨ ਨਾਨਕ ਕਉ ਪ੍ਰਭ ਕਿਰਪਾ ਕੀਜੈ।
ਹੇ ਸੱਚੇ ਪਾਤਸ਼ਾਹ, ਸਾਨੂੰ ਆਪਦੇ ਜਾਣ ਕੇ ਕਿਸੇ ਪ੍ਰਕਾਰ ਦਾ ਪਾਹ ਨਹੀਂ ਆਪ ਨੂੰ ਮਾਇਆ ਦੇ ਮੋਹ ਦਾ, ਸੋ ਇਉਂ ਨਿਰਲੇਪ ਹੋ ਆਪ। ਹਾਂ ਜੀ,
ਜਨ ਨਾਨਕ ਕਉ ਪ੍ਰਭ ਕਿਰਪਾ ਕੀਜੈ।
ਸਾਡੀ ਜਨਾਂ ਨੂੰ ਹੇ ਪ੍ਰਭੂ ਜੀ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਆਪ।
ਕਰ ਦਾਸਨ ਦਾਸ ਦਸਾਕੀ।
ਹੇ ਮਹਾਰਾਜ, ਅਸੀਂ ਆਪਦੇ ਦਾਸਾਂ ਦੇ ਦਾਸ ਹਾਂ, ਸਾਨੂੰ ਮਨ ਬਾਣੀ ਸਰੀਰ ਕਰਕੇ ਦਸਾਕੀ ਦਾਸਾਂ ਦੇ ਦਾਸ ਬਣਾ ਲਓ। ਇਹ ਦਸ਼ਾ ਸਾਡੀ ਹਾਲਤ ਕਰ ਦਿਓ ਜੀ। ਦਸਾਕੀ ਇਹ ਪੁੱਛਣਾ ਕਰਦੇ ਹਾਂ ਸੱਚੇ ਪਾਤਸ਼ਾਹ, ਆਪਦੇ ਦਾਸਾਂ ਦੇ ਪਾਸੋਂ ਸਾਨੂੰ ਦਾਸਾਂ ਦੇ ਦਾਸ ਬਣਾ ਦਿਓ। ਅਸੀਂ ਇਹ ਦਸਾਉਂਦੇ ਪੁੱਛਦੇ ਹਾਂ ਆਪਦੇ ਪਾਸੋਂ, ਇਹ ਦਸ਼ਾ ਸਾਡੀ ਕਰ ਦਿਓ, ਹਾਲਤ ਕਰ ਦਿਓ। ਸਭ ਦੇ ਸਭ ਕੀ ਰੇਣ ਹੋਏ ਮਨ ਮੇਰਾ, ਸਗਲੇ ਦੀਸੈ ਮੀਤ ਪਿਆਰੇ।
ਧਨਾਸਰੀ ਮਹੱਲਾ ਚੌਥਾ ਘਰ ਪੰਜਵਾ। ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਰ ਧਾਰ ਵਿਚਾਰ ਮੁਰਾਰ ਰਮੋ ਰਮ।
ਫੇਰ ਗੋਇੰਦਵਾਲ ਸਾਹਿਬ ਸੰਗਤ ਨੇ ਗੁਰੂ ਮਹਾਰਾਜ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ, ਕੋਈ ਵੇਦ ਸ਼ਾਸਤਰ ਪੜ੍ਹਨੇ ਚਾਹੀਦੇ ਹੈ? ਤਾਂ ਸੁਣ ਕੇ ਮਹਾਰਾਜ ਕਹਿੰਦੇ ਨੇ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਧਨਾਸਰੀ ਰਾਗ 'ਚ ਚੌਥੇ ਪਾਤਸ਼ਾਹ ਜੀ ਪੰਜਵੇਂ ਘਰ ਸਰਕਾਰ 'ਚ ਦੋ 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 ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ।
ਉਰ ਧਾਰ ਵਿਚਾਰ ਮੁਰਾਰ ਰਮੋ ਰਮ।
ਇਹ ਭਾਈ ਉਰ ਧਾਰ ਵਿਚਾਰ ਮੁਰਾਰ, ਮੁਰਾਰ ਵਿਚਾਰ ਉਰ ਧਾਰ। ਮੁਰਾਰੀ ਪਰਮੇਸ਼ਰ ਦੀ ਜਿਹੜੀ ਵਿਚਾਰ ਹੈ ਨਾ, ਇਹ ਦਿਲ 'ਚ ਵਸਾਓ, ਕਦੇ ਹੋਰ ਵਿਚਾਰਾਂ ਨਾ ਦਿਲ 'ਚ ਲਿਆਇਆ ਕਰੋ। ਕੀ ਵਿਚਾਰ ਵਸਾਈਏ ਜੀ?
ਰਮੋ ਰਮ।
ਰਮੋ ਸੁੰਦਰ ਸਰੂਪ ਜੋ ਪਰਮੇਸ਼ਰ ਹੈ ਉਸ ਨੂੰ ਰਮੋ, ਮਨ ਕਰਕੇ ਵੀ ਵਿਚਾਰ ਨਾ ਕਰੋ।
ਮਨ ਮੋਹਨ ਨਾਮ ਜਪੀਨੇ।
ਜਿਨ੍ਹਾਂ ਦਾ ਮਨ ਮਨ ਨੂੰ ਮੋਹਿਤ ਕਰਨ ਵਾਲੇ ਪਰਮੇਸ਼ਰ ਦੇ ਨਾਮ ਦੇ ਜਪਣ 'ਚ ਮੋਹਿਆ ਗਿਆ ਹੈ, ਉਹਨਾਂ ਦੇ ਮਨ ਮਹਾਰਾਜ ਨਾਲ ਆਪਦੇ 'ਚ ਮੋਹ ਲਏ ਹੈ। ਉਹਨਾਂ ਦੇ ਮਾਇਆ ਦਾ ਮੋਹ ਹੰਨ ਦਿੱਤਾ, ਮੇਟ ਦਿੱਤਾ ਹੈ ਨਾਮ ਦੇ ਜਪਣ ਵਾਲਿਆਂ ਦਾ।
ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ।
ਸਾਧ ਸੰਗਤ ਜੀ, ਉਹ ਅਦ੍ਰਿਸ਼ਟ ਹੈ, ਨੇਤਰਾਂ ਦਾ ਵਿਸ਼ਾ ਨਹੀਂ, ਸਾਰੇ ਦ੍ਰਿਸ਼ ਰੂਪ ਪ੍ਰਪੰਚ ਤੋਂ ਅਦ੍ਰਿਸ਼ਟ ਹੈ। ਦਿਸਣ ਵਾਲੀਆਂ ਜਿੰਨੀਆਂ ਚੀਜ਼ਾਂ ਇਹਨਾਂ ਤੋਂ ਉਹ ਅਦ੍ਰਿਸ਼ਟ ਹੈ। ਤੇ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਕੰਨਾਂ ਦਾ ਵਿਸ਼ਾ ਨਹੀਂ ਕਿ ਉਸ ਤੋਂ ਨਿੰਦਾ ਰੂਪ ਹੋਊਗਾ, ਅੱਖਾਂ ਦਾ ਵਿਸ਼ਾ ਨਹੀਂ ਆਕਾਰ ਹੋਊਗਾ। ਇਸੇ ਪ੍ਰਕਾਰ ਨਾਸਾਂ ਦਾ ਵਿਸ਼ਾ ਨਹੀਂ ਸੁਗੰਧੀ ਦੁਰਗੰਧੀ ਰੂਪ ਹੋਵੇਗਾ, ਰਸਨਾ ਦਾ ਵਿਸ਼ਾ ਨਹੀਂ ਸਵਾਦ ਹੋਵੇਗਾ, ਚਮੜੀ ਦਾ ਵਿਸ਼ਾ ਨਹੀਂ ਠੰਡ ਤੱਤ ਰੂਪ ਹੋਵੇਗਾ। ਇਉਂ ਇੰਦਰੀਆਂ ਦੇ ਵਿਸ਼ੇ ਹੈ। ਅਦ੍ਰਿਸ਼ਟ ਅਗੋਚਰ,
ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ।
ਇਹ ਜਿੰਨੀ ਸਾਰੀ ਰਚਨਾ ਚਾਰ ਖਾਨੀਆਂ ਦੀ ਅਪਰ ਪ੍ਰਕਿਰਤੀ ਕਰਕੇ ਹੈ। ਉਹ ਪ੍ਰਕਿਰਤੀ ਦਾ ਪਰਾ ਰੂਪ ਹੈ ਸਰਬ ਕਾ ਸੁਆਮੀ ਜੋ ਪਰਮੇਸ਼ਰ ਹੈ। ਪ੍ਰਕਿਰਤੀ ਜਿਹੜੀ ਹੈ ਸਰੀਰ ਦੀਆਂ ਪੱਚੀ ਪ੍ਰਕਿਰਤੀਆਂ, ਇਹ ਖਿਲਤਾਂ ਹੈ ਨਾ ਸਰੀਰ ਦੀਆਂ, ਇਸ ਪ੍ਰਕਿਰਤੀ ਅਪਰ ਉਰੇ ਹੈ, ਉਹ ਪ੍ਰਕਿਰਤੀ ਦਾ ਪਰਾ ਰੂਪ ਹੈ ਸੁਆਮੀ ਸਰਬ ਕਾ।
ਗੁਰ ਪੂਰੈ ਪ੍ਰਗਟ ਕਰ ਦੀਨੇ।
ਇਹ ਪੂਰਿਆਂ ਗੁਰਾਂ ਨੂੰ ਭਾਈ ਉਸ ਸਰੂਪ ਨੂੰ ਪ੍ਰਗਟ ਕਰ ਦਿੱਤਾ ਹੈ। ਉਹ ਲੁਕਿਆ ਹੋਇਆ ਸੀ, ਸੋ ਮਹਾਰਾਜ ਨੂੰ ਸੁਖਿਆਤ ਕਰਤਾ ਹੈ। ਸ਼ਕਤੀ ਬਿਰਤੀ ਕਰਕੇ ਨਹੀਂ ਜਿਹਨੂੰ ਜਿਗਿਆਸੂ ਜਾਣ ਸਕਦੇ ਸੀ, ਲੱਖਣਾ ਬਿਰਤੀ ਦੁਆਰਾ ਗੁਰਾਂ ਨੂੰ ਪ੍ਰਗਟ ਕਰ ਦਿੱਤਾ ਹੈ।
ਰਾਮ ਪਾਰਸ ਚੰਦਨ ਹਮ ਕਾਸਟ ਲੂਸਟ।
ਸਤਿਗੁਰਾਂ ਨੇ ਸਾਨੂੰ ਮੱਤ ਦਿੱਤੀ ਹੈ। ਰਾਮ ਜਿਹੜਾ ਹੈ ਉਹ ਤਾਂ ਪਾਰਸ ਦੀ ਨਿਆਈ ਹੈ ਤੇ ਚੰਨਣ ਦੀ ਨਿਆਈ ਹੈ ਸਤਿਗੁਰੂ ਮਹਾਰਾਜ ਸਾਹਿਬ ਦਾਤੇ ਰਾਮ ਦੇ, ਤੇ ਅਸੀਂ ਕਾਠ ਦੀ ਨਿਆਈ ਹਾਂ ਅਤੇ ਸਾਡੇ ਸੁਭਾਅ ਜਿਹੜੇ ਲੋਹੇ ਦੀ ਨਿਆਈ ਕਠੋਰ ਹਨਗੇ।
ਹਮ ਕਾਸਟ ਲੂਸਟ। ਹਰ ਸੰਗ ਹਰੀ ਸਤ ਸੰਗ ਭਏ।
ਹਰੀ ਦੀ ਸਤਸੰਗਤ ਹੈ ਜਿਹੜੀ ਗੁਰੂ ਸਾਹਿਬ ਸਤਿਗੁਰੂ ਦੀ ਸਤਸੰਗਤ, ਗੁਰਾਂ ਦੀ ਜਿਹੜੀ ਸਤਸੰਗਤ ਹੈ ਹਰੀ ਦੀ ਪ੍ਰਾਪਤੀ ਵਾਲੀ, ਉਹ ਸਤਸੰਗਤ ਦੇ ਨਾਲ ਜਦੋਂ ਸੰਗੀ ਹੋ ਕੇ ਮਿਲੇ,
ਹਰ ਕੰਚਨ ਚੰਦਨ ਕੀਨੇ।
ਹਰੇਕ ਸੰਗਤਾਂ ਵੱਲੋਂ ਕੁਸੰਗਾਂ ਵੱਲੋਂ ਸੰਗਣਾ ਕੀਤਾ ਜਦੋਂ ਹਰੀ ਦੀ ਸਤਸੰਗਤ ਦੇ ਸੰਗੀ ਜਦੋਂ ਭਏ ਹੋਏ,
ਹਰ ਕੰਚਨ ਚੰਦਨ ਕੀਨੇ।
ਤਾਂ ਹਰੀ ਦਾ ਨਾਮ ਦੇ ਕੇ ਸਤਿਗੁਰੂ ਦੀ ਸੰਗਤ ਨੇ ਸਾਡੇ ਤਾਈਂ ਇਹੋ ਜਿਹਾ ਨਾਮ ਦੀ ਦਾਤ ਬਖਸ਼ੀ, ਜਿਵੇਂ ਬਾਵਨ ਚੰਨਣ ਜਿਸ ਹੋਵੇ ਬਣ ਵਿੱਚੋਂ ਸਾਰਿਆਂ ਨੂੰ ਬਿਰਛਾਂ ਨੂੰ ਚੰਨਣ ਕਰ ਦਿੰਦਾ ਹੈ। ਐ ਸਾਨੂੰ ਮਹਾਰਾਜ ਸਾਹਿਬ ਜੀ ਦੇ ਸਿੱਖ ਬਣਾ ਕੇ ਬਾਵਨ ਚੰਨਣ ਦੀ ਨਿਆਈ ਸਾਧ ਸੰਗਤ ਨੇ ਸਾਨੂੰ ਭਗਤ ਰੂਪੀ ਚੰਨਣ ਬਣਾ ਦਿੱਤਾ। ਅਤੇ ਹਰੀ ਨੇ ਕਿਰਪਾ ਦ੍ਰਿਸ਼ਟੀ ਐਸੀ ਕੀਤੀ ਗੁਰਾਂ ਦੇ ਉਪਦੇਸ਼ ਦੁਆਰਾ, ਮਹਾਂਵਾਕਾਂ ਦੁਆਰਾ, ਅਸੀਂ ਜਿਹੜੇ ਲੋਹੇ ਦੀ ਨਿਆਈ ਸੀ, ਲੋਹ ਆਦਿਕਾਂ ਦੇ ਵਿੱਚ ਗਰਸੇ ਹੋਏ ਸੀ, ਕਠੋਰ ਆਦਿਕ ਸੁਭਾਅ ਸੀ, ਵਿਸ਼ਿਆਂ ਦੀ ਜਰ ਲੱਗੀ ਹੋਈ ਸੀ ਸਾਨੂੰ, ਇਹ ਸਾਰੇ ਸੱਚੇ ਪਾਤਸ਼ਾਹ ਨੇ ਇੱਧਰੋਂ ਸਾਨੂੰ ਬਚਾ ਕੇ ਪਾਰਸ ਰੂਪ ਸ਼ਬਦ ਨਾਲ ਮੇਲ ਕੇ ਕੰਚਨ ਬ੍ਰਹਮ ਰੂਪ ਸੁੱਧ ਬਣਾ ਦਿੱਤਾ ਸਾਨੂੰ। ਐਸੀ ਕਿਰਪਾ ਕੀਤੀ ਸਤਸੰਗਤ ਨਾਲ ਮੇਲ ਕੇ।
ਰਹਾਉ ਨਵ ਛੇ ਖਟ ਬੋਲਹਿ ਮੁਖ ਆਗਰ।
ਇਸ ਤੋਂ ਬਗੈਰ ਜਿਵੇਂ ਪਾਰਸ ਨਾਲ ਛੋਹ ਕੇ ਲੋਹਾ ਸੋਨਾ ਬਣ ਜਾਂਦਾ, ਤਾਂਬਾ ਸੋਨਾ ਬਣ ਜਾਂਦਾ, ਇਉਂ ਗੁਰੂ ਪਾਰਸ ਨਾਲ ਮਿਲ ਕਰਕੇ ਛੋਹ ਕੇ ਭਾਈ ਉਹ ਜੀਵ ਬ੍ਰਹਮ ਰੂਪ ਹੋ ਗਏ। ਅਤੇ ਇਸ ਤਰ੍ਹਾਂ ਬਾਵਨ ਚੰਨਣ ਗੁਰਾਂ ਦੀ ਸਤਸੰਗਤ ਨਾਲ ਮਿਲ ਕਰਕੇ ਉਹ ਭਗਤ ਰੂਪੀ ਚੰਨਣ ਬਣ ਗਏ, ਇਸ ਪ੍ਰਕਾਰ ਦੇ ਹੋ ਗਏ। ਤੇ ਇਸ ਉਪਾਅ ਤੋਂ ਬਿਨਾਂ ਹੋਰ ਜੇ ਸਾਧਨ ਕਰੀਏ, ਕਹਿੰਦੇ ਹਨ
ਰਹਾਉ ਨਵ ਛੇ ਖਟ ਬੋਲਹਿ ਮੁਖ ਆਗਰ।
ਨੌ ਵਿਆਕਰਨ ਹਨਗੇ ਸਾਰਸਵਤ ਪਾਣਨੀ ਮੁਨੀ ਆਦਿਕਾਂ ਦੇ ਵਿਆਕਰਨ। ਨੌ ਵਿਆਕਰਨਾਂ ਦਾ ਜੇ ਪਾਠ ਕਰੀ ਜਾਵੇ, ਛੇ ਸਾਧ ਸੰਗਤ ਜੀ ਆਪਣੇ ਅੰਗ ਹਨਗੇ ਵੇਦ ਦੇ। ਇੱਕ ਦਾ ਨਾਮ ਸਿੱਖਿਆ, ਦੂਜੇ ਦਾ ਨਾਮ ਕਲਪ ਹੈ, ਤੀਜੇ ਦਾ ਨਾਮ ਨਿਰੁਕਤ ਹੈ, ਚੌਥੇ ਦਾ ਨਾਮ ਪਿੰਗਲ ਹੈ, ਪੰਜਵੇਂ ਦਾ ਨਾਮ ਸਾਧ ਸੰਗਤ ਜੀ ਨਿਰੁਕਤ ਪੁਨ ਜੋਤਿਸ਼ ਹੈ, ਤੇ ਛੇਵਾਂ ਵਿਆਕਰਨ। ਇਹ ਛੇ ਅੰਗ ਹਨਗੇ ਵੇਦ ਦੀ ਪ੍ਰਾਪਤੀ ਵਾਸਤੇ, ਸਮਝਣ ਵਾਸਤੇ ਛੇ।
ਖਟ ਬੋਲਹਿ ਮੁਖ ਆਗਰ।
ਅਤੇ ਖੱਟ ਸ਼ਾਸਤਰ ਮੁਖ ਦੇ ਆਗਰ, ਮੁਖੀ ਆਗਰ ਚਤਰ ਬਣ ਕਰਕੇ ਮੁਖ ਦੇ ਅਗਰ ਭਾਵ ਤੋਂ ਕੰਠੋਂ ਹੀ ਬਿਨਾਂ ਪੱਤਰਾ ਰੱਖੇ ਤੋਂ ਮੂੰਹੋਂ ਹੀ ਬੋਲੀ ਜਾਵੇ, ਮੁਖ ਦੇ ਅੱਗੋਂ ਕੰਠੋਂ ਹੀ ਉਚਾਰੀ ਜਾਵੇ,
ਮੇਰਾ ਹਰ ਪ੍ਰਭ ਇਵ ਨਾ ਪਤੀਨੇ।
ਐਡਾ ਆਗਰ ਚਤਰ ਬਣ ਜਾਵੇ। ਮੇਰਾ ਹਰੀ ਪ੍ਰਭੂ ਐਡੇ ਵਿਦਵਾਨ ਦੇ ਉੱਤੇ ਵੀ ਮੇਰਾ ਇਸ ਤਰ੍ਹਾਂ ਪ੍ਰਭੂ ਭਿੱਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ ਉਹਦਾ ਚਿੱਤ।
ਜਨ ਨਾਨਕ ਹਰ ਹਿਰਦੈ ਸਦ ਧਿਆਵਹੁ।
ਹੇ ਮਹਾਰਾਜ ਪਰਮੇਸ਼ਰ ਕਿਵੇਂ ਭਿੱਜਦਾ ਵੀ ਹੈ, ਪ੍ਰਸੰਨ ਵੀ ਹੁੰਦਾ ਹੈ ਕਿ ਨਹੀਂ? ਮਹਾਰਾਜ ਕਹਿੰਦੇ ਹਾਂ ਭਾਈ ਹੇ ਜਨੋ, ਹਰ ਹਰ ਪਰਮੇਸ਼ਰ ਦਾ ਨਾਮ ਧਿਆਉਣਾ ਕਰੋ,
ਇਉ ਹਰ ਪ੍ਰਭ ਮੇਰਾ ਭੀਨੇ।
ਹਿਰਦੇ ਵਿੱਚ ਧਿਆਓ ਹਰੀ ਦੇ ਅਕਾਲ ਪੁਰਖ ਦੇ ਨਾਮ ਨੂੰ। ਇਉਂ ਮੇਰਾ ਵਾਹਿਗੁਰੂ ਤੁਹਾਡੇ ਤੇ ਭਿੱਜ ਜਾਏਗਾ, ਮੰਨ ਜਾਏਗਾ ਤੇ ਤੁਹਾਡਾ ਚਿੱਤ ਵਾਹਿਗੁਰੂ 'ਚ ਭਿੱਜ ਜਾਏਗਾ। ਇਉਂ ਮਹਾਰਾਜ ਮੰਨਣਗੇ, ਹੋਰ ਕਿਸੇ ਤਰੀਕੇ ਨਾਲ ਮਹਾਰਾਜ ਦੀ ਪ੍ਰਸੰਨਤਾ ਨਹੀਂ ਹੋਣੀ।